ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀਮਾਨ ਸੰਤ ਬਾਬਾ ਕਰਤਾਰ ਸਿੰਘ ਜੀ ਮਹਾਰਾਜ ਦੇ ਪਵਿੱਤਰ ਸਥਾਨ ਤੇ ਅੱਜ ਦੇ ਇਸ ਦਿਨ ਦੂਰੋਂ ਦਰਾਡੇ ਤੋਂ ਆਈ ਸੰਗਤ ਦੀ ਸੇਵਾ 'ਚ ਕੁਝ ਜ਼ਰੂਰੀ ਬੇਨਤੀਆਂ ਹਨ। ਸ਼੍ਰੀਮਾਨ ਸੰਤ ਬਾਬਾ ਅਮਰ ਸਿੰਘ ਜੀ ਜੋ ਸੱਚਖੰਡ ਪਿਆਨਾ ਕਰ ਗਏ ਹਨ, ਉਹਨਾਂ ਦੇ ਦਰਸ਼ਨ ਕਰਨ ਲਈ ਉਹਨਾਂ ਦੀ ਯਾਦ ਵਿੱਚ ਸੰਗਤਾਂ ਦੂਰ ਦਰਾਡੇ ਤੋਂ ਪਹੁੰਚ ਰਹੀਆਂ ਹਨ। ਉਹਨਾਂ ਦੇ ਮੁਤਾਬਕ ਅੱਜ ਦਾ ਇਹ ਸਮਾਗਮ ਜਿਹੜਾ ਹੈ, ਇਹ ਜੋ ਪ੍ਰੋਗਰਾਮ ਹੈ, ਸਾਰਾ ਦਿਨ ਸੰਗਤ ਨੇ ਆਉਣਾ ਹੈ, ਉਹਨਾਂ ਦੀ ਜਾਣਕਾਰੀ ਹਿੱਤ ਇੱਕ ਪ੍ਰੋਗਰਾਮ ਹੁਣੇ ਜੋ ਇੱਥੇ ਟਰਸਟ ਕੰਮ ਕਰਦਾ ਹੈ ਬਾਬਾ ਜੀ ਦੇ ਸਥਾਨ ਤੇ, ਉਹਨਾਂ ਨੇ ਮੀਟਿੰਗ ਕੀਤੀ ਸੀ। ਉਸ ਟਰਸਟ ਨੇ ਜੋ ਫੈਸਲੇ ਲਏ ਹਨ, ਉਹ ਮੈਂ ਆਪ ਸੰਗਤਾਂ ਦੀ ਜਾਣਕਾਰੀ ਹਿੱਤ ਆਪ ਜੀ ਦੇ ਜੀ ਸੇਵਾ 'ਚ ਪੇਸ਼ ਕਰਨ ਲੱਗਿਆ ਕਿ ਅੱਜ ਸੰਗਤਾਂ ਦਰਸ਼ਨ ਕਰਨ। ਕੱਲ੍ਹ ਨੂੰ ਸਤਾਈ ਤਰੀਕ, ਸਤਾਈ ਜੂਨ ਨੂੰ ਸੰਸਕਾਰ ਦਾ ਸਮਾਂ ਹੈ, ਸਵੇਰੇ ਨੌ ਵਜੇ ਤੋਂ ਦਸ ਵਜੇ ਤੱਕ। ਦਸ ਵਜੇ ਸੰਸਕਾਰ ਹੋਏਗਾ। ਉਸ ਤੋਂ ਪਹਿਲਾਂ ਸੰਗਤਾਂ ਲਈ ਜੋ ਹੈ ਉਹਨਾਂ ਦੇ ਪਵਿੱਤਰ ਜੋ ਸਰੂਪ ਬਾਹਰ ਰੱਖੇ ਜਾਣਗੇ, ਸੰਗਤਾਂ ਦਰਸ਼ਨ ਕਰਨਗੀਆਂ। ਨਗਰ ਦਾ ਪੂਰੀ ਪਰਿਕਰਮਾ ਕਰਨ ਤੋਂ ਬਾਅਦ ਉਹਨਾਂ ਦਾ ਦਸ ਵਜੇ ਸੰਸਕਾਰ ਹੋਏਗਾ ਇਸੇ ਸਥਾਨ ਤੇ ਬਾਹਰ ਬਾਹਰ। ਉਨੱਤੀ ਤਰੀਕ ਨੂੰ, ਉਨੱਤੀ ਜੂਨ ਨੂੰ ਜਿਹੜਾ ਹੈ ਉਹ ਅੰਗੀਠਾ ਸੰਭਾਲਿਆ ਜਾਣਾ ਮਹਾਂਪੁਰਸ਼ਾਂ ਦਾ। ਅੰਗੀਠਾ ਸੰਭਾਲਣ ਦਾ ਟਾਈਮ ਹੈ ਸਵੇਰੇ ਨੌ ਵਜੇ। ਨੌ ਵਜੇ ਜਿਹਨੂੰ ਅਸੀਂ ਫੁੱਲਾਂ ਦੀ ਰਸਮ ਕਹਿੰਦੇ ਹਾਂ, ਫੁੱਲ ਚੁਗਲੇ ਜਾਣੇ ਨੇ, ਉਹ ਅਸੀਂ ਨੌ ਵਜੇ ਉਨੱਤੀ ਤਰੀਕ ਨੂੰ ਇਹ ਸਮਾਗਮ ਹੋਏਗਾ। ਪਹਿਲੀ ਨੂੰ ਇੱਕ ਜੁਲਾਈ ਨੂੰ ਸੋਮਵਾਰ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ ਮਹਾਂਪੁਰਸ਼ਾਂ ਦੀ ਯਾਦ ਵਿੱਚ ਗੁਰਦੁਆਰਾ ਸਾਹਿਬ, ਤੇ ਤਿੰਨ ਜੁਲਾਈ ਦਿਨ ਬੁੱਧਵਾਰ ਨੂੰ ਅਖੰਡ ਪਾਠ ਸਾਹਿਬ ਦੇ ਭੋਗ ਪੈਣਗੇ। ਇੱਧਰ ਪਹਿਲਾਂ ਦਸ ਵਜੇ, ਉਸ ਤੋਂ ਬਾਅਦ ਸਾਢੇ ਦਸ ਤੋਂ ਇੱਕ ਵਜੇ ਤੱਕ ਮੇਨ ਸਮਾਗਮ ਅੰਤਮ ਅਰਦਾਸ ਜਿਹਨੂੰ ਅਸੀਂ ਕਹਿੰਦੇ ਹਾਂ, ਉਹ ਮੇਨ ਹਾਲ ਦੇ ਵਿੱਚ ਉੱਧਰ ਹੋਏਗੀ। ਸੰਗਤਾਂ ਇਹ ਸਾਰਾ ਪ੍ਰੋਗਰਾਮ ਨੋਟ ਕਰ ਲੈਣ। ਦੁਬਾਰਾ ਫਿਰ ਮੈਂ ਰਿਪੀਟ ਕਰਨ ਲੱਗਿਆ ਕਿ ਕੱਲ੍ਹ ਸੰਸਕਾਰ ਸਵੇਰੇ ਨੌ ਵਜੇ ਤੋਂ ਦਸ ਵਜੇ ਤੱਕ ਸੰਗਤ ਦਰਸ਼ਨ ਕਰਨਗੇ ਮਹਾਂਪੁਰਸ਼ਾਂ ਦੇ। ਉਨੱਤੀ ਤਰੀਕ ਨੂੰ, ਉਨੱਤੀ ਜੂਨ ਨੂੰ ਅੰਗੀਠਾ ਸੰਭਾਲਿਆ ਜਾਣਾ ਹੈ। ਪਹਿਲੀ ਜੁਲਾਈ ਨੂੰ ਸੋਮਵਾਰ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ ਇਸੇ ਸਥਾਨ ਤੇ। ਤਿੰਨ ਜੁਲਾਈ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਬੁੱਧਵਾਰ ਸਵੇਰੇ ਦਸ ਵਜੇ ਇਸ ਸਥਾਨ ਤੇ, ਸਾਢੇ ਦਸ ਤੋਂ ਲੈ ਕੇ ਇੱਕ ਵਜੇ ਤੱਕ ਸਮਾਗਮ ਹੋਏਗਾ ਉਧਰਲੇ ਪਾਸੇ ਦੀਵਾਨ ਹਾਲ ਦੇ ਅੰਦਰ। ਉੱਥੇ ਸਮਾਗਮ ਚੱਲਣਗੇ, ਕੀਰਤਨ ਜਥੇ ਆਉਣਗੇ, ਸੰਗਤਾਂ ਆਪਣੀਆਂ ਜੋ ਮਹਾਂਪੁਰਸ਼ ਬਾਹਰੋਂ ਆਉਣਗੇ ਉਹ ਆਪਣੀ ਸ਼ਰਧਾ ਦੇ ਫੁੱਲ ਭੇਟ ਕਰ ਸਕਣਗੇ। ਇਹ ਸਾਰਾ ਫੈਸਲਾ ਇੱਥੋਂ ਦਾ ਜੋ ਟਰਸਟ ਕੰਮ ਕਰਦਾ ਹੈ, ਟਰਸਟ ਨੇ ਆਪਣੀ ਮੀਟਿੰਗ ਰੱਖ ਕੇ ਇਸ ਮੀਟਿੰਗ ਫੈਸਲੇ ਲਏ ਆ। ਸੋ ਸੰਗਤਾਂ ਦੀ ਜਾਣਕਾਰੀ ਹੈ, ਜਿੱਥੋਂ ਵੀ ਜਿਹਨੂੰ ਵੀ ਪਤਾ ਲੱਗਦਾ, ਅਗਰ ਕੋਈ ਸੰਗਤ ਤੁਹਾਨੂੰ ਪੁੱਛਦੀ ਆ, ਇਹ ਸੂਚਨਾ ਜਿਹੜੀ ਹੈ ਉਹ ਅੱਗੇ ਤੋਂ ਅੱਗੇ ਪਹੁੰਚਾਈ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।